ਤੁਹਾਨੂੰ ਪਤਾ ਹੈ ਜਿਨ੍ਹਾਂ ਨੇ ਅੱਜ ਤੱਕ ਧਰੋਹ ਕਮਾਇਆ, ਕੋਈ ਪਾਗਲ ਹੋ ਗਿਆ ਹੈ, ਕੋਈ ਕੋਈ ਮਾਨਸਿਕ ਤੌਰ ਤੇ ਖਰਾਬ ਹੋ ਗਿਆ, ਕੋਈ ਮੰਗਦਾ ਫਿਰਦਾ ਹੈ, ਕੋਈ ਕੁਝ ਕਰਦਾ ਫਿਰਦਾ ਹੈ, ਕੋਈ ਕਿਸੇ ਨੂੰ ਕੁਝ ਪੀੜਾ ਹੋਈ ਹੈ, ਕਿਸੇ ਨੂੰ ਕੁਝ ਹੋਇਆ, ਤੇ ਕਈਆਂ ਕਈਆਂ ਟੱਬਰ ਰੁਲ ਗਿਆ। ਤੇ ਤੁਸੀਂ ਇਸ ਇਹਨਾਂ ਇਹਨਾਂ ਚੀਜ਼ਾਂ ਨੂੰ ਕਿਉਂ ਨਹੀਂ ਸਮਝਦੇ? ਤੇ ਹਜੇ ਵੀ ਤੁਸੀਂ ਝੂਠ, ਨਿੰਦਿਆ, ਇੱਕ ਦੂਜੇ ਨੂੰ ਅਹ, ਕਿੰ- ਕਿੰਤੂ ਪਰੰਤੂ ਕਰੀ ਜਾਂਦੇ ਹੋ। ਤੇ ਤੁਸੀਂ ਅੱਛਾ ਦੂਜਿਆਂ ਦੀ ਧੀਆਂ ਦੀ ਬੇਇੱਜ਼ਤੀ ਕਰਕੇ, ਦੂਜਿਆਂ ਦੀ ਧੀਆਂ ਨੂੰ ਮਾੜਾ ਭਲਾ ਕਹਿ ਕੇ, ਬੁਰ- ਬੁਰਾ ਕਹਿ ਕੇ, ਤੁਹਾਡੀਆਂ ਕਿੰਨੀ ਕੁ ਸੇਫ ਨੇ ਭਾਈ? ਅਸੀਂ ਸਾਰੇ ਜਾਣਦੇ ਹਾਂ ਤੁਹਾਡੇ ਕਿੰਨੀ ਕੁ ਸੇਫ ਨੇ ਤੁਹਾਡੀਆਂ ਧੀਆਂ, ਤੁਹਾਡੀਆਂ ਬੱਚੀਆਂ, ਤੁਹਾਡੀਆਂ ਤੁਹਾਡੇ ਵੀ ਇਹੀ ਕੁਕਰਮ ਕਰਦੇ ਨੇ। ਬਸ ਇਹ ਆ, ਅਨਿਕ ਪਰਦੇ ਮੇ ਪਰਦਾ ਰਸੰਗ ਪਾ ਕੇ ਕਿਸੇ ਦਾ ਪਰਦਾ ਉਘੜ ਜਾਂਦਾ ਤੇ ਕਿਸੇ ਦਾ ਅੰਦਰ ਖਾਤੇ ਸਾਰਾ ਕੁਝ ਹੁੰਦਾ। ਲੜਾਈਆਂ ਸਾਰਿਆਂ ਦੇ ਘਰਾਂ ਵਿੱਚ ਹੁੰਦ- ਸਾਡੇ ਘਰਾਂ ਵਿੱਚ ਨਹੀਂ, ਤੁਹਾਡੇ ਸਾਰਿਆਂ ਦੇ ਘਰਾਂ ਵਿੱਚ ਹੁੰਦੀਆਂ ਨੇ। ਬਸ ਤੁਸੀਂ ਅੰਦਰ ਬਹਿ ਕੇ ਮੀਟਿੰਗ ਕਰਕੇ ਸਲਾਹ ਕਰ ਲੈਂਦੇ ਹੋ, ਸਹਿਮਤੀਆਂ ਕਰ ਲੈਂਦੇ ਹੋ। ਸਾਡੇ ਕੋਲ ਸਹਿਮਤੀਆਂ ਨਹੀਂ ਹੁੰਦੀਆਂ, ਅਸੀਂ ਟੋਕ ਟੂ ਟੋਕ ਤੇ ਵਿਸ਼ਵਾਸ ਰੱਖਦੇ ਹਾਂ। ਤੇ ਤੁਸੀਂ ਸਾਰੇ ਸਾਰੇ ਗਲਤ ਕੰਮ ਕਰਦੇ ਹੋ, ਤੁਸੀਂ ਰਿਸ਼ਵਤ ਵੀ ਲੈਂਦੇ ਹੋ, ਤੁਸੀਂ ਸਾਰਾ ਕੁਝ ਕਰਦੇ ਹੋ, ਹੈਂ, ਤੁਸੀਂ ਆਪਣੀ ਯਾਰੀਆਂ ਵੀ ਪੁਗਾਉਂਦੇ ਹੋ, ਤੁਸੀਂ ਪਾਰਟੀਆਂ ਵੀ ਪੁਗਾਉਂਦੇ ਹੋ, ਤੁਸੀਂ ਮੁਰਗੇ ਤੇ ਮੀਟ ਤੇ ਦਾਰੂ ਦੇ ਉੱਤੇ ਮਰੇ ਪਏ ਹੋ, ਹੈਂ। ਤੁਹਾਨੂੰ ਹੋਰ ਕੁਝ ਨਹੀਂ ਚਾਹੀਦਾ, ਹੋਰ ਤੁਹਾਡੇ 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 ਪੱਲੇ ਕੱਖ ਨਹੀਂ ਹੈ, ਹੈਂ। ਕਿਸੇ ਨੂੰ ਸਟਾਰ ਲਾਣਾ ਕਿ ਕੋਈ ਯੋਗਤਾ ਨਹੀਂ ਤੁਹਾਡੇ, ਕੋਈ ਕਾਬਲੀਅਤ ਨਹੀਂ ਤੁਹਾਡੇ ਅੰਦਰ, ਹੈਂ। ਪਰ ਯਾਦ ਰੱਖਿਓ, ਜੇ ਤੁਸੀਂ ਕਰਪਟ ਹੋ ਨਾ, ਤੁਸੀਂ ਝੂਠ ਝੂਠੇ, ਤੁਸੀਂ ਇਹ ਸੋਚੋ ਵੀ ਤੁਸੀਂ ਰਾਜ ਕਰ ਲਓ, ਤੁਹਾਡੇ ਅੰਦਰ ਹੀ, ਤੁਹਾਡੇ ਤੁਹਾਡੇ ਥਾਂ ਤੇ, ਤੁਹਾਡੀ ਜਗ੍ਹਾ ਤੇ ਮੇਰੇ, ਮ- ਮੈਂ ਇਹ ਨਹੀਂ ਕਹਿੰਦਾ, ਚਲੋ ਸਾਡੀਆਂ ਹੀ ਰੂਹਾਂ ਤੁਹਾਡੇ ਸਾਰੇ ਅਫਸਰਾਂ ਦੇ ਵਿੱਚ ਹੁਣ ਜਾਗ ਚੁੱਕੀਆਂ ਨੇ, ਯਾਦ।